ਪਰ ਮਹਾਰਾਜ ਅੱਜ ਕੱਲ ਤੁਹਾਡੀਆਂ ਨਕਲਾਂ ਕਰ ਕਰਕੇ ਲੋਕ ਪੈਸੇ ਬਹੁਤ ਕਮਾ ਰਹੇ ਆ। ਇਹਨਾਂ ਦੇ ਨਾਂ ਤੇ ਕਮਾਇਆ ਹੋਇਆ ਪੈਸਾ ਤੁਹਾਡੀਆਂ ਕੁਲਾਂ ਰੋਲ ਦੂਗਾ, ਯਾਦ ਰੱਖਿਓ।
ਅਸੀਂ ਬਹੁਤ ਖੁਸ਼ ਹੈ।
ਇਹ ਨਕਲੀ ਤਾੜੀ ਮਾਰ ਕੇ ਕੋਈ ਕਿੰਨਰ ਨਹੀਂ ਬਣ।
ਤੁਸੀਂ ਆਪਣੇ ਮੂੰਹੋਂ ਆਪ ਕਹਿ ਰਹੇ ਹੋ।
ਜੇ ਮੇਰੇ ਘਰ ਮੌਤ ਹੋਈ ਹੋਵੇ ਤੇ ਕੋਈ ਆ ਕੇ ਢੋਲ ਵਜਾਵੇ ਚੰਗਾ ਲੱਗੂਗਾ? ਕੋਈ ਆ ਕੇ ਵੈਣ ਪਾਵੇ ਪਿੱਟੇ ਚੰਗਾ ਲੱਗੂਗਾ? ਜੇ ਕਿਸੇ 'ਚ ਹਿੰਮਤ ਹੈਗੀ ਨਾ ਕਲਾਕਾਰ 'ਚ, ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਗਾ ਕੇ ਦਿਖਾਓ। ਜੇ ਸਿਰ ਧੜ ਤੋਂ ਅਲੱਗ ਨਾ ਕਰ ਦੇਣ ਤਾਂ ਮੇਰਾ ਨਾਮ ਬਦਲ ਦਿਓ। ਮੈਂ ਆਪਣੇ ਪਿਓ ਨਾਲ ਵਾਅਦਾ ਕਰਕੇ ਆਇਆ ਸੀ, ਜਦੋਂ ਮੈਂ ਗਾਉਂਦਾ ਸੀ ਮੇਰਾ ਪਿਓ ਕਹਿੰਦਾ ਕਿਹੜੇ ਗਾਣੇ ਗਾਉਂਦਾ, ਲੋਕ ਇਹ ਨਹੀਂ ਸੁਣਦੇ, ਲੋਕ ਸੁਣਦੇ ਨੇ ਤੂੰ ਉੱਥੇ ਚਲੀ ਗਈ ਨਹੀਂ, ਤੇਰਾ ਜਹਾਜ਼ ਡਿੱਗ ਪਿਆ ਨਹੀਂ, ਪੈਂਚਰ ਹੋ ਗਿਆ ਸੀ, ਪੈਸੇ ਲੁੱਟੇ ਨਹੀਂ, ਅਸੀਂ ਆਹ ਕਰਤਾ ਨਹੀਂ ਉਹ ਕਰਤਾ। ਮੈਂ ਕਿਹਾ ਡੈਡੀ ਯਾਦ ਰੱਖੀ ਤੇਰੇ ਪੁੱਤ ਦੀ ਗੱਲ, ਜਿੱਦਣ ਕਿਸੇ ਸੱਚੇ ਫਕੀਰ ਨੇ ਬਾਂਹ ਫੜ ਲਈ ਨਾ ਤੇ ਪੰਜਾਬ ਦੇ ਲੋਕਾਂ ਨੂੰ ਐਸਾ ਨਸ਼ਾ ਲਾ ਦੂੰਗਾ ਕਿ ਫਕੀਰੀ ਤੋਂ ਬਿਨਾਂ ਕੁਝ ਸੁਣ ਨਹੀਂ ਹੋਣਾ ਉਹਨਾਂ ਤੋਂ। ਅੱਜ ਅੱਜ ਮੇਲਿਆਂ 'ਚ ਫਕੀਰੀ ਸੁਣਨ ਲੱਗ ਗਏ ਲੋਕ। ਤਕਰੀਬਨ ਪੰਜਾਬ ਦੇ ਅੱਸੀ ਪਰਸੈਂਟ ਮੇਲਿਆਂ 'ਚ ਬਾਬੇ ਪਤਾ ਕੀ ਕਹਿਣ ਲੱਗੇ ਆ? ਬਾਬੇ ਕਹਿੰਦੇ ਨਹੀਂ ਓਏ, ਸਟੇਜ ਦੇ ਉੱਪਰ ਲੱਚਰਤਾ ਨਹੀਂ ਗਾਉਣੀ, ਲੱਚਰਤਾ ਨਹੀਂ ਗਾਉਣੀ। ਪਰ ਕੁਝ ਬਾਬੇ ਹੈਗੇ ਆ ਜਿਹੜੇ ਸੁਣਦੇ ਆ ਰੱਬ ਨੇ ਦਿੱਤੀਆਂ ਗਾਜਰਾਂ ਦੇ ਵਿੱਚੇ ਰੰਬਾ ਰੱਖ। ਫਕੀਰ ਦੇ ਘਰ ਫਕੀਰੀ ਦੀ ਗੱਲ ਕਰੋ। ਜੇ ਮੇਰੇ ਘਰ ਮੌਤ ਹੋਈ ਹੋਵੇ ਤੇ ਕੋਈ ਆ ਕੇ ਢੋਲ ਵਜਾਵੇ ਚੰਗਾ ਲੱਗੂਗਾ? ਤੇ ਜੇ ਮੇਰੇ ਘਰ ਵਿਆਹ ਸ਼ਾਦੀ ਹੋਵੇ ਕੋਈ ਆ ਕੇ ਵੈਣ ਪਾਵੇ ਪਿੱਟੇ ਚੰਗਾ ਲੱਗੂਗਾ? ਤੇ ਫਿਰ ਇਸ ਪੀਰ ਨੂੰ ਕਿਵੇਂ ਚੰਗਾ ਲੱਗਦਾ ਹੋਊਗਾ ਜਦੋਂ ਆ ਕੇ ਇੱਥੇ ਧੀਆਂ ਭੈਣਾਂ ਦਾ ਨੰਗ ਪੁਣਾ ਗਾਉਂਦੇ ਆ ਲੋਕ? ਕਿੱਦਾਂ ਚੰਗਾ ਲੱਗਦਾ ਹੋਊਗਾ ਦੱਸਿਓ ਮੈਨੂੰ? ਬਖਸ਼ੇ ਨਹੀਂ ਜਾਓਗੇ ਨਾ ਇੱਥੇ ਢੋਈ ਤੇ ਨਾ ਉੱਥੇ ਢੋਈ। ਇਸ ਕਰਕੇ ਮੇਰੀ ਗੱਲ ਕੌੜੀ ਜ਼ਰੂਰ ਹੈ, ਪਰ ਠੰਡਾ ਪਾਣੀ ਗਲਾਸ ਦਾ ਪੀ ਕੇ ਵਿਚਾਰਿਓ। ਜੇ ਕਿਸੇ 'ਚ ਹਿੰਮਤ ਹੈਗੀ ਨਾ ਕਲਾਕਾਰ 'ਚ, ਸ਼੍ਰੀ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਗਾ ਕੇ ਦਿਖਾਓ। ਜੇ ਸਿਰ ਧੜ ਤੋਂ ਅਲੱਗ ਨਾ ਕਰ ਦੇਣ ਤਾਂ ਮੇਰਾ ਨਾਮ ਬਦਲ ਦਿਓ। ਸਿਰ ਧੜ ਤੋਂ ਅਲੱਗ ਕਰ ਦੇਣਗੇ। ਅੱਛਾ ਫੇਰ ਫੇਰ ਤੁਸੀਂ ਗੁਰਦੁਆਰੇ ਤੋਂ ਘੱਟ ਸਮਝਦੇ ਹੋ ਪੀਰਾਂ ਦੀ ਦਰਗਾਹ ਨੂੰ? ਘੱਟ ਸਮਝਦੇ ਹੋ? ਨਹੀਂ। ਅੱਲਾ ਕਿਆ ਹੈ ਮੌਲਾ ਕਿਆ ਹੈ ਸਮਝ ਲਈ ਤਾਂ ਰੌਲਾ ਕਿਆ ਹੈ। ਜਿਹਨੇ ਜਾਣਕਾਰੀ ਲੈ ਲਈ, ਮੇਰੇ ਹਜ਼ੂਰ ਕਹਿੰਦੇ ਹੁੰਦੇ ਆ, ਓਏ ਭਲਿਆ ਲੋਕਾ, ਜੇ ਮੁਸਲਮਾਨ ਤੇ ਸਿੱਖ ਦਾ ਰੌਲਾ ਹੁੰਦਾ, ਲਿਆਓ ਸਰਕਾਰ ਮੈਨੂੰ ਦੇ ਦਿਓ, ਮੈਂ ਦਊਂਗਾ, ਹੁਣ ਇੰਨੀ ਦੂਰ ਚੱਲ ਗਿਆ। ਇਹ ਮੈਨੂੰ ਫੜਾਓ ਤੁਸੀਂ, ਮੈਂ ਲੈ ਕੇ ਦਊਂਗਾ। ਇੱਧਰ ਆਓ, ਮੈਂ ਇੰਨੀ ਦੂਰੋਂ ਚੱਲ ਗਿਆ। ਕਿੰਨੇ ਲੈ ਕੇ ਆਉਣੇ? ਵੱਧ ਹੀ ਲੈ ਕੇ ਆਵਾਂਗੇ, ਇਹ ਵੱਧ ਦਿਓ। ਸਰਕਾਰ ਕਹਿੰਦੇ ਆ ਜੇ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ, ਸ਼੍ਰੀ ਦਰਬਾਰ ਸਾਹਿਬ ਦੀ ਨੀਂਹ ਮੀਆਂ ਮੀਰ ਪੀਰ ਨਾ ਧਰਦਾ। ਜੇ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ, ਭਾਈ ਗਨੀ ਖਾਂ ਨਬੀ ਖਾਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉੱਚ ਦਾ ਪੀਰ ਨਾ ਮੰਨਦੇ।
ਜੇਕਰ ਹਿੰਦੂ ਸਿੱਖ ਦਾ ਰੌਲਾ ਹੁੰਦਾ, ਦੀਵਾਨ ਟੋਡਰਮਲ ਵਰਗੇ ਆਪਣਾ ਸਾਰਾ ਕੁਝ ਵੇਚ ਵੱਟ ਕੇ ਛੋਟੇ ਸਾਹਿਬਜ਼ਾਦਿਆਂ ਦੀ ਸੰਸਕਾਰ ਲਈ ਜ਼ਮੀਨ ਨਾ ਖਰੀਦਦੇ। ਓਏ ਜੇਕਰ ਮੁਸਲਮਾਨ ਤੇ ਸਿੱਖ ਦਾ ਰੌਲਾ ਹੁੰਦਾ, ਧੰਨ ਧੰਨ ਬਾਬਾ ਬੁੱਢਣ ਸ਼ਾਹ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੋ ਵਾਰ ਦੀਦਾਰ ਨਾ ਦਿੰਦੇ। ਰੌਲਾ ਕਾਹਦਾ ਹੈ? ਗੋਲਕਾਂ ਦਾ ਰੌਲਾ ਹੈ, ਗੋਲਕਾਂ ਦਾ, ਗੋਲਕਾਂ ਦਾ ਰੌਲਾ ਹੈ, ਮਾਇਆ ਦਾ ਰੌਲਾ ਹੈ। ਜਿਹੜਾ ਜਿਹੜਾ ਰੱਬ ਦਾ ਆਸ਼ਿਕ ਹੋਊਗਾ ਕਿਸੇ ਵੀ ਧਰਮ 'ਚ, ਉਹ ਕਿਸੇ ਨਾਲ ਜ਼ਿਆਦਤੀ ਨਹੀਂ ਕਰਦਾ ਤੇ ਜ਼ੁਲਮ ਨਹੀਂ ਕਰਦਾ। ਬੁਜ਼ਦਿਲ ਜ਼ੁਲਮ ਕਰਦੇ ਹੁੰਦੇ ਜਿਹਨੂੰ ਕਿਸ ਕੱਖ ਦਾ ਨਹੀਂ ਪਤਾ ਹੁੰਦਾ। ਕੀ ਹੋਇਆ? ਇੱਕ ਵਾਰ ਦੀ ਗੱਲ ਹੈ, ਮੁਸਲਮਾਨਾਂ ਦੀ ਤੇ ਸਿੱਖ ਹਿੰਦੂਆਂ ਦੀ ਜੰਗ ਛਿੜ ਗਈ। ਸੁਣਿਓ ਜਰਾ, ਅੱਜ ਪਤਾ ਲੱਗ ਜੂਗਾ ਹਜ਼ੂਰ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ। ਮੁਸਲਮਾਨ ਤੇ ਹਿੰਦੂ ਆਪਸ ਵਿੱਚ ਲੜ ਪਏ, ਹੁਣ ਕੱਟ ਵੱਢ ਹੋ ਰਹੀ ਹੈ। ਇੱਕ ਪੰਡਤ ਭਰਾ ਆਪਣੀਆਂ ਮੁੱਛਾਂ ਕੱਟ ਕੇ, ਟੋਪੀ ਪਾ ਕੇ, ਆਪਣੀ ਘਰ ਵਾਲੀ ਨੂੰ ਬੁਰਕਾ ਪਵਾ ਕੇ, ਬੱਚਿਆਂ ਨੂੰ ਟੋਪੀ ਪਵਾ ਕੇ ਖੜ ਗਿਆ। ਘਰ ਵਾਲੀ ਕਹਿੰਦੀ, ਕਹਿੰਦੇ ਇਹ ਕੀ ਹੋ ਗਿਆ? ਕਹਿੰਦੇ ਗੱਲ ਇਦਾਂ ਹੈ, ਮੈਂ ਆਪਣੇ ਅੱਖਾਂ ਦੇ ਸਾਹਮਣੇ ਤੁਹਾਨੂੰ ਮਰਦੇ ਨਹੀਂ ਦੇਖਣਾ ਚਾਹੁੰਦਾ, ਇਹ ਜ਼ਾਲਮ ਲੋਕ ਨੇ, ਮਾਰ ਦੇਣਗੇ। ਜਦੋਂ ਮੁਸਲਮਾਨ ਭਰਾ ਕੋਲ ਆਏ, ਉਹ ਪੰਡਿਤ ਜੀ ਕਹਿਣ ਲੱਗੇ, ਕਹਿੰਦਾ ਵਾਲੇਕੁਮ ਸਲਾਮ। ਉਹਨਾਂ ਨੇ ਆਪਸ ਵਿੱਚ ਗੱਲਬਾਤ ਕੀਤੀ, ਬਾਬਾ ਜੀ, ਉਹ ਮੁਸਲਮਾਨ ਕਹਿਣ ਲੱਗਾ ਕਿ ਆਪ ਕੌਣ ਹੋ? ਕਹਿੰਦੇ ਜੀ ਮੈਂ ਮੁਸਲਮਾਨ ਹਾਂ। ਕਹਿੰਦੇ ਫਿਰ ਏਦਾਂ ਕਰ, ਤੂੰ ਕੁਰਾਨੇ ਪਾਕ ਦੇ ਵਿੱਚੋਂ ਕੋਈ ਵੀ ਕੋਈ ਵੀ ਲਾਈਨ, ਕੋਈ ਵੀ ਪੰਕਤੀ ਸੁਣਾ ਦੇ। ਤੇ ਉਹਨੇ ਪੰਕਤੀ ਸੁਣਾਤੀ ਗੀਤਾ ਪਾਕ, ਪਵਿੱਤਰ ਗ੍ਰੰਥ ਗੀਤਾ ਚੋਂ। ਮੁਸਲਮਾਨ ਕਹਿੰਦਾ ਕੋਈ ਨਹੀਂ, ਇਹ ਹਮਾਰਾ ਹੀ ਹੈ। ਘਰ ਵਾਲੀ ਕਹਿਣ ਲੱਗੀ, ਕਹਿੰਦੇ ਤੈਂ ਤੇ ਗੱਲ ਗੀਤਾ ਚੋਂ ਸੁਣਾਈ ਹੈ, ਫਿਰ ਉਹਨੇ ਕਿਵੇਂ ਛੱਡ ਦਿੱਤਾ? ਉਹ ਆਪਣੇ ਘਰ ਵਾਲੇ ਨੂੰ ਪੰਡਿਤ ਜੀ ਕਹਿਣ ਲੱਗੇ, ਕਹਿੰਦਾ ਭਾਗਵਾਨੇ, ਕਹਿੰਦੇ ਜੇ ਇਹਨੇ ਕੁਰਾਨ ਸਹੀ ਤਰ੍ਹਾਂ ਪੜ੍ਹਿਆ ਹੁੰਦਾ, ਅੱਜ ਇਹਦੇ ਹੱਥ 'ਚ ਤਲਵਾਰ ਨਹੀਂ, ਇਹਦੇ ਹੱਥ 'ਚ ਇਨਸਾਫ ਦਾ ਝੰਡਾ ਹੁੰਦਾ। ਇਹਨੇ ਆਪ ਨਹੀਂ ਚੰਗੀ ਤਰ੍ਹਾਂ ਪੜ੍ਹੀ, ਇਹ ਕਿਸੇ ਨੂੰ ਕੀ ਅਕਲ ਦੇ ਦੂਗਾ? ਅੱਜ ਦਾ ਦੌਰ ਉਹ ਚੱਲ ਰਿਹਾ ਹੈ, ਆਪ ਕੱਖ ਨਹੀਂ ਪਤਾ ਹੁੰਦਾ ਤੇ ਦੂਜਿਆਂ ਨੂੰ ਅਸੀਂ ਮੱਤਾਂ ਦਿੰਦੇ ਹਾਂ, ਦੂਜਿਆਂ ਨੂੰ ਮੱਤਾਂ ਦਿੰਦੇ ਹਾਂ। ਇੱਕ ਬਾਬੇ ਨੇ ਮੈਨੂੰ ਸਵਾਲ ਕੀਤਾ, ਮੈਂ ਗਾ ਰਿਹਾ ਸੀ ਸਟੇਜ ਤੇ, ਮੈਂ ਕਿਹਾ ਫਕੀਰੀ ਮੌਲਾ ਅਲੀ ਸਰਕਾਰ ਦੇ ਘਰੋਂ ਪੈਦਾ ਹੋਈ ਹੈ, ਉੱਥੋਂ ਜਾਗ ਲੱਗਿਆ। ਮੈਨੂੰ ਕਹਿਣ ਲੱਗਾ ਗੱਲ ਸੁਣਾ, ਮੈਂ ਕਿਹਾ ਹਾਂਜੀ ਹਜ਼ੂਰ। ਕਹਿੰਦਾ ਜੇ ਮੌਲਾ ਅਲੀ ਸਰਕਾਰ ਦੇ ਘਰੋਂ ਫਕੀਰੀ ਚੱਲੀ ਹੈ ਤੇ ਫਿਰ ਮੁਹੰਮਦ ਸਾਹਿਬ ਵਰਗੇ ਉਹ ਫਕੀਰ ਨਹੀਂ ਹੋਏ? ਔਰ ਮੈਂ ਕਿਹਾ ਤੈਨੂੰ ਫਕੀਰ ਕਿਹਨੇ ਬਣਾਤਾ? ਜਾ ਕੇ ਪਹਿਲੇ ਫਕੀਰ ਦੀ ਪੜ੍ਹਾਈ ਸਿੱਖ। ਕਹਿੰਦਾ ਕਿਉਂ? ਮੈਂ ਕਿਹਾ ਤੈਨੂੰ ਫਕੀਰ ਤੇ ਖੁਦਾ ਵਿੱਚ ਫਰਕ ਨਹੀਂ ਲੱਗਦਾ?
ਤੂੰ ਕੀ ਸੋਚਦਾ ਹੈ ਵੀ ਜੇ ਮੁਹੰਮਦ ਸਾਹਿਬ ਨੂੰ ਅਸੀਂ ਫਕੀਰ ਕਵਾਂਗੇ, ਖੁਦ ਖੁਦਾ ਹੋਇਆ? ਮੈਨੂੰ ਕਹਿੰਦਾ ਇਦਾਂ ਕਿੱਦਾਂ ਹੋ ਗਿਆ? ਮੈਂ ਕਿਹਾ ਪਹਿਲੇ ਫਕੀਰੀ ਦਾ ਫੱਫਾ ਸਿੱਖ ਕੇ ਆ, ਫੇਰ ਤੈਨੂੰ ਦੱਸਾਂਗੇ ਵੀ ਰਾਰੇ ਤੇ ਕੱਕੇ ਦਾ ਮਤਲਬ ਕੀ ਹੁੰਦਾ। ਮੈਂ ਇੱਕ ਗੱਲ ਕਹਿਣ ਤੋਂ ਸ਼ਰਮਾਉਂਦਾ ਨਹੀਂ, ਇਹ ਅਸਲ ਫਕੀਰ ਨੇ ਜਿਨ੍ਹਾਂ ਨੇ ਜ਼ਿੰਦਗੀ ਦੀਆਂ ਬਹੁਤ ਖੁਸ਼ੀਆਂ ਚਾਵਾਂ ਮਾਰ ਕੇ ਆਪਣੇ ਆਪ ਨੂੰ ਸਾਧ ਕੇ ਉਹਦੀ ਭਗਤੀ ਚ ਲੀਨ ਹੋਏ ਆ। ਪਰ ਮਹਾਰਾਜ ਅੱਜ ਕੱਲ ਤੁਹਾਡੀਆਂ ਨਕਲਾਂ ਕਰ ਕਰਕੇ ਲੋਕ ਪੈਸੇ ਬਹੁਤ ਕਮਾ ਰਹੇ ਆ। ਤੇ ਯਾਦ ਰੱਖਿਓ, ਇਹਨਾਂ ਦੇ ਨਾਂ ਤੇ ਕਮਾਇਆ ਹੋਇਆ ਪੈਸਾ ਤੁਹਾਡੀਆਂ ਕੁਲਾਂ ਰੋਲ ਦੂਗਾ, ਯਾਦ ਰੱਖਿਓ। ਸਰਕਾਰ ਕਹਿੰਦੇ ਆ ਨਾ ਵੀ ਉਹ ਨਿਰਾ ਕੈਂਸਰ ਹੈ, ਇਹਨਾਂ ਦੇ ਨਾਂ ਤੇ ਕਮਾਇਆ ਹੋਇਆ ਪੈਸਾ, ਚਾਹੇ ਉਹ ਉਹ ਟੂਲ ਟੈਕਸ ਤੇ ਖੜ ਕੇ ਕੋਈ ਨਾਟਕ ਕਰ ਰਿਹਾ, ਚਾਹੇ ਕੋਈ ਘਰਾਂ 'ਚ ਜਾ ਕੇ ਕਰ ਰਿਹਾ, ਤੇ ਸਰਕਾਰ ਉਹ ਕੈਂਸਰ ਪੈਦਾ ਕਰ ਰਿਹਾ ਆਪਣੇ ਬੱਚਿਆਂ ਲਈ, ਯਾਦ ਰੱਖਿਓ।
ਅਸੀਂ ਉਸ ਸੱਚੇ ਪਾਤਸ਼ਾਹ ਤੋਂ, ਉਸ ਮਾਲਕ ਤੋਂ ਬਹੁਤ ਖੁਸ਼ ਹੈ ਕਿ ਤੁਹਾਡੇ ਲੋਕਾਂ ਦੇ ਸਮਕਸ਼ ਤੁਸੀਂ ਆਪਣੇ ਮੂੰਹੋਂ ਆਪ ਕਹਿ ਰਹੇ ਹੋ ਕਿ ਕਿੰਨਰ ਸਮਾਜ ਨੂੰ ਇਸ ਪ੍ਰਕਾਰ ਦੇ ਨਾਲ ਬਦਨਾਮ ਕੀਤਾ ਜਾ ਰਿਹਾ, ਉਹਨਾਂ ਦਾ ਬਾਣਾ ਪਾ ਕੇ ਟੋਲ ਟੈਕਸ ਤੇ, ਰੇਲਵੇ ਸਟੇਸ਼ਨ ਤੇ ਔਰ ਜਿਹੋ ਜਿਹੀਆਂ ਥਾਵਾਂ 'ਤੇ ਆਪਾਂ ਜਾਂਦੇ ਆ, ਹਰ ਥਾਵਾਂ ਤੇ ਉਹ ਇੱਕ ਭੇਸ ਬਦਲ ਕੇ ਇਸ ਸਮਾਜ ਨੂੰ ਖਰਾਬ ਕਰ ਰਹੇ ਆ। ਲੇਕਿਨ ਤੁਸੀਂ ਆਪਣੇ ਮੂੰਹੋਂ ਕਹਿ ਰਹੇ ਹੋ, ਉਸ ਮਾਲਿਕ ਦਾ ਸ਼ੁਕਰ ਹੈ ਕਿ ਤੁਹਾਡੇ ਸਾਹਮਣੇ ਸੱਚਾਈ ਤਾਂ ਆਈ ਹੋਈ ਹੈ।
ਝੂਠਾ ਬੰਦਾ ਸੱਚ ਦਾ ਬੀਜ ਨਹੀਂ ਬੋ ਸਕਦਾ, ਝੂਠਾ ਬੰਦਾ ਸੱਚ ਦਾ ਬੀਜ ਨਹੀਂ ਬੋ ਸਕਦਾ, ਉਹ ਤਾੜੀ ਮਾਰ ਕੇ ਕੋਈ ਕਿੰਨਰ ਨਹੀਂ ਹੋ ਸਕਦਾ। ਬਾਬਾ ਜੀ, ਇਹ ਨਕਲੀ ਤਾੜੀ ਮਾਰ ਕੇ ਕੋਈ ਕਿੰਨਰ ਨਹੀਂ ਬਣ ਸਕਦਾ। ਸਿਆਣੇ ਕਹਿੰਦੇ ਆ ਵੀ ਝੋਨੇ ਦਾ ਰੰਗ ਪਰਾਲੀ ਵਿਖਾ ਦਿੰਦੀ ਹੈ, ਇਹਨਾਂ ਦੀ ਤੇ ਸ਼ਕਲਾਂ ਹੀ ਦੱਸ ਦਿੰਦੀਆਂ ਮਹਾਰਾਜ ਇਹ ਰੱਬ ਦੇ ਕਿੰਨੇ ਨੇੜੇ ਆ। ਇਹ ਤਾਂ ਸਾਨੂੰ ਦੇ ਕੇ ਜਾ ਰਹੇ ਆ ਤੇ ਦੂਜੇ ਕਹਿਣਗੇ ਦੇ ਦੇ ਦਸ ਰੁਪਏ। ਉਹ ਨਕਲੀ ਨੇ, ਯਾਦ ਰੱਖਿਓ, ਉਹ ਨਕਲੀ ਨੇ। ਤੇ ਨਕਲੀ ਬਾਹਲਾ ਬਾਹਲਾ ਚਿਰ ਨਹੀਂ ਚੱਲਦੇ ਹੁੰਦੇ। ਨਕਲੀ ਨੂੰ ਨਕਲੀ ਖਰੀਦਿਆ ਕਰਦੇ ਆ। ਤੇ ਬ੍ਰਾਂਡ ਭਾਵੇਂ ਮਹਿੰਗਾ ਹੀ ਹੋਵੇ, ਬ੍ਰਾਂਡ ਮਹਿੰਗਾ ਹੀ ਹੋਵੇ। ਥੱਲੇ ਆ ਜੀ।